ਅੱਜ ਲੁਧਿਆਣਾ ਦੇ ਵਿੱਚ ਪੰਜਾਬ ਪਹਾੜ ਦੇ ਐਸਪੀ ਟੈਫਿਕ ਡੀਐਸਪੀ ਟੈਫਿਕ اور ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਔਰ ਇਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ मोटी सूबे के बच्चों जानन लग्या ट्रैफिक मैनेजमेंट लिये और मान योग मुख्यमंत्री रहनुमई के तहत जो पंजाब ने नए इनिशिएटिव लाए ने खास करके सड़क सुरक्षा फोर्स जिड़ी कि देश तो दे की एक नवेकली फोर्स बनी आहत ट्रैफिक इंचार्ज मीटिंग की गई कि जोड़ा काम अच्छा होगा ਪੰਜਾਬ ਦੇ ਵਿੱਚ ਕੈਟੈਕਸੀਡੈਂਟਾਂ ਦੇ ਵਿੱਚ ਜੋ ਮੌਤ ਹੈਗੀ ਆ ਉਹਨੂੰ ਅਸੀਂ ਕੰਬੋੜਾ ਪਾਣ ਦੇ ਵਿੱਚ ਕਾਮਯਾਬ ਹੋਇਆ ਔਰ ਉਸ ਬੋੜੇ ਨੂੰ ਅੱਗੇ ਆਨਾਲੇ ਸਮੇਂ ਦੇ ਵਿੱਚ ਆਪਾਂ ਸਟੈਂਸ਼ਨ ਕਰ ਪਾਈਏ ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ ਪੀਐਸਪੀਸ ਨਾਲ ਬੁਲਾਕਾਟ ਕੀਤੀ ਗਈ ਉਹਨਾਂ ਨੂੰ ਆਨ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇੋਰਟੀ ਰਹਿ ਗਿਆ ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਨੇ ਜਿਹਦੇ ਕਾਰਨ ਔੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਜਾਰਾ ਉਹਦੇ ਚ ਜਾਣਾ ਥੱਡੇ ਲੈ ਪਾਈਏ ਵਿਚਾਰ ਕੀਤਾ ਗਿਆ ਇਹਦੇ ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਗਨ ਕੰਪਾਈਂਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਦੇ ਕੀਤੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ ਜਿਨ੍ਹਾਂ ਨੂੰ ਅਸੀਂ ਸੋਵਰਟੀ ਚੈੱਕ ਪੋਸਟ ਦਾ ਨਾਮ ਦੇ ਦਿਆਂ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਵੇ ਆਸਲ ਗੱਲ ਇਹ ਕਿ ਜਿਹੜੇ ਸਟੇਟ ਲਿਮਿਟ ਬਣਾਏ ਉਹਨੂੰ ਮੁੱਖ ਮੰਤਰੀ ਦੇ ਕੰਰੇ ਲੱਗੇ ਨਹੀਂ ਸਤ ਪੰਜਾਬ ਹੁਕੂਮਤ ਦੇ ਪਿੱਛੇ ਤੋਂ ਲੱਗਦਾ ਉਸ ਦੀ ਲੋੜ ਹੈ ਕਿ ਹੱਦ ਵਿੱਚ ਮੁਕਾਬਲ ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਐਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਚ ਪਿੱਛੇ ਹੈਗਾ ਅਸੀਂ ਇਹ ਦੇਖਣਾ ਹੁੰਦਾ ਕਿ ਪੰਜਾਬ ਦੇ ਰਿਸੋਰਸੇਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸਿਮਮ ਜ਼ਰੂਰਤ ਹੈਗੀ ਹੈ ਔਰ ਮਾਜੋਬ ਮੁੱਖ ਮੰਤਰੀ ਜੀ ਦੇ ਤਹਿਤ ਕਮੇਟੀਿੰਗ ਕੀਤੀ ਗਈ ਇਹ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਬਹਾੜੀ ਅ ਔਰ ਆਪਣਾ ਰੂਪਨਗਰ ਜਿਹਨੂੰ ਆਪਾਂ ਕੰਨਾਂ ਰੋਕੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਅ ਲਾਉਣ ਦੀ ਪਲਾਨ ਤਿਆਰ ਕਰ ਲਈ ਹੈਗੀ ਆ ਉਹਦੇ ਲਈ ਹੁਣ ਟੈਂਟਾ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮੇਂ ਦੇ ਵਿੱਚ ਉਹਖੇ ਵੀ ਕਹਿੰਦੇ ਦਾ ਬ੍ਰਿੰਕਲ ਬੈਗ ਲਿਤੀ ਹੈ ਕਨੈਕਟਿਡ ਸਪ੍ਰੇਨ ਕੋਰਟ ਰੈਸਟਰ ਸਈਆ ਆਪੇ ਸਾਡਾ ਕੋਈ ਕਮਲ ਤੇ ਲੇਕਿਨ ਇਸ ਸੜਕ ਨਾਲੇ ਜਿਹੜੇ ਹਾਈਵੇ ਏਕੇ ਨੇ ਆਪਣਾ ਦਾਬੂ ਇਹ ਵੀ ਬਿਸ਼ੇ ਕਮਲ ਨਾਲ ਕੋਈ ਚੁੱਪ ਦੇ ਰੱਖਦੇ ਦੇਖਦੇ ਦੋਨੇ ਤਰਫ ਤੇ ਟੈਕੀਰ ਖੰਡ ਬੰਦ ਨੇ ਬ੍ਰਿੰਕ ਪਾਇਆ ਜਿਹੜੇ ਸੜਕਾਂ ਦੇ ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਦਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਰਿਆ ਉਹਨੂੰ ਅਸੀਂ ਰੋਕਣਾ ਸੜਕਾਂ ਤੇ ਕਿੰਨੇ ਬੋਲ ਨੇ ਅਲੱਗ ਬਣ ਰਹੇ ਆ ਬਹੁਤ ਵੱਡਾ ਇਸ਼ੂ ਹੈਗਾ ਕਿਉਂਕਿ ਜਦੋਂ ਵੀ ਡਾਇਵਰਸ ਕਰਦੇ ਆ ਸੜਕਾਂ ਤੇ ਜਦੋਂ ਵੀ ਟ੍ਰੈਨ ਚੱਲਦਾ ਹੈ ਤਾਂ ਹਾਦਸਿਆਂ ਦੇ ਕਾਰਨ ਬਹੁਤ ਹੁੰਦੇ ਨੇ ਤਾਂ ਮੈਡੀਕਲ ਦੀ ਗੱਲ ਦੀ ਗੱਲ ਬਾਤ ਹੋ ਕੇ ਡਿਲ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਕੈਪਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡਾਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵਕ ਵਕ ਜਿਲਿਆਂ ਦਾ ਦੌੜਾ ਕਰ ਰਹੇ ਨੇ ਬਨਾਲੇ ਦਾ ਇਹ ਆਲਰੇਡੀ ਦੌੜਾ ਕਰ ਚੁੱਕੇ ਨੇ ਉਹਨਾਂ ਜਿਲਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੇ ਕਿ ਵੀ ਨਹੀਂ ਹੁੰਦਾ ਕਿ ਥੋੜੀ ਜੀ ਇਹ ਪਲਾਨਿੰਗ ਦੇ ਨਾਲ ਟ੍ਰੈਫਿਕ ਨੂੰ ਇਸ ਆਊਟ ਕੀਤਾ ਜਾ ਸਕਦਾ ਵੀ ਇੱਥੋਂ ਵਨ ਵੇ ਕਾ ਦੋ ਇੱਥੋਂ ਆ ਕਾ ਦੋ ਉਹਦੇ ਨਾਲ ਟ੍ਰੈਫਿਕ ਨੂੰ ਗ੍ਰਾਫਿਕਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਿਆ ਹੈਗੇ ਨੇ ਡਾਕਟਰ ਨਰਦੀਪ ਅਸੀਚਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਮਿਲ ਪਾਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦਿੱਤਾ। ਜਿਹੜੇ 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 ਮੈਂ ਕਰਦੇ ਲੱਗਣਾ ਕਰਦੇ। ਦੇਖੋ ਮੈਂ ਤਾਂ ਸਾਧਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ। ਤੇ ਭਜੇ ਨਹੀਂ ਰੂਲ ਫੋਲੋ ਹੋਵੰਗੇ ਤਾਂ ਅਸੀਂ ਉਹਦੇ ਲਈ ਚਲਾਨ ਵੀ ਕਰਾਂਗੇ ਇਹ ਉਹਨਾਂ ਨੂੰ ਉਹਦੇ ਲਈ ਸਫਾਈ ਕਰਨਾ ਪਏਗਾ। ਐਂਡ ਦੇ ਅੱਗੇ ਹੋਰਾਂ ਨੂੰ ਜਨਾਬ ਜਿਆਦਾ ਕੈਮਰੇ ਲੱਗੇ। ਹਾਂ, ਇਹ ਚਲਾਨ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਰਫਾ ਸ਼ੁਰੂ ਕੀਤੀ ਹੈ ਕੁਝ 900 ਦੇ ਕਰੀਬ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ। ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ। ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਹੈ ਪਰ ਉਪਰਾਨਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਹੀ ਚਲਾਨ ਆਵਾਜ਼ ਦੇ ਡਾਇਰੈਕਟਰ ਬਹੁਤ ਦੇ ਕਿਹਾ ਹੱਥਿਆ ਕਰਕੇ ਜਿੰਨਾ ਵਿੱਚ ਮੂਵ ਕਰਨਾ ہمارا ਪਸ਼ੂ ਲੱਗਾ ਉਸ ਨੂੰ ਲੈ ਕੇ ਫਿਰ ਸਰਕਾਰ ਨਾਲ ਅਕਾਲ ਮਿਲੋਗੇ ਕੋਈ ਢਲ ਪਈ ਬਿਲਕੁਲ ਅਵਾਰਾ ਪਸ਼ੂਆਂ ਬਾਰੇ ਮਾਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਅਲੱਗ-ਅਲੱਗ ਵਿਭਾਗਾਂ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ ਐਨੀਮਲ ਹਸਬੈਂਡਰੀ ਵਾਲੰਦਾ ਵੀ ਕੰਮ ਹੈਗਾ ਉਹਦੀ ਅਸੀਂ ਸਾਡੇ ਹੀ ਇੰਸਟੀਚਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ ਇਹਦੇ ਚ ਆਵਾਜ਼ਾ ਪਸ਼ੂਆਂ ਦੀ ਬਹੁਤ ਦੌਲਮ ਉਹ 350 ਬੋਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਆਵਾਜ਼ਾ ਪਸ਼ੂਆਂ ਕਰਕੇ ਉਹ ਪਲਾਨ ਬਣਾ ਕੇ ਅਸੀਂ ਮਾਲ ਲੋਕ ਚੀਫ ਸੈਕਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ ਉਹ ਅਲੱਗ-ਅਲੱਗ ਮਹਿਕਮੇ ਨੇ ਆਵਾਜ਼ਾ ਪਸ਼ੂਆਂ ਨੂੰ ਸੜਕਾਂ ਤੋਂ ਪੜਾ ਤਨੇ ਕੰਦਾ ਉਨਾਂ ਲਈ ਕੋਈ ਜਗ੍ਹਾ ਬਣਾਨੀ ਹੈ ਸਾਈਡ ਤੇ ਜਿੱਥੇ ਤਾਂ ਕਿ ਉਹ ਸਾਡੇ ਉਹ ਅਲੱਗ-ਅਲੱਗ ਮੈਕਮੇਰੀਆ ਡਿਊਟੀਆਂ ਨੱਗਦੀਆਂ ਔਰ ਮੈਨੂੰ ਉਮੀਦ ਹੈ ਕਿ ਆਨ ਆਲੇ ਸਮੇਂ ਇਸ ਜਿਹੜੀ ਸਮੱਸਿਆਏ ਜਿਹੜੀ ਤੋਂ ਆਪਾਂ ਨੂੰ निजात ਮਿਲੇ ਦੇਖੋ ਇਹ ਬਿਲਕੁਲ ਤੁਸੀਂ ਠੀਕ ਹੈ ਕਿ ਗੰਗਨ ਡਰਾਈਵਿੰਗ ਆਪਣੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮੀਟਰ ਸੀਗੇ ਉਹ ਖਰਾਬ ਹੋ ਗਏ ਸੀਗੇ ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮੀਟਰ ਪ੍ਰਯੋਗ ਨਾ ਕੀਤਾ ਜਾਇਆ ਸੀ ਕਿ ਸੋ ਉਸ ਤੋਂ ਬਾਅਦ ਉਹ